ਗੁਰੂ ਘਰ ਆ ਕੇ ਗੁਰੂ ਤੋਂ ਮਾਫੀ ਮੰਗਣ, ਗੁਰੂ ਦੇ ਪੰਥ ਤੋਂ ਮਾਫੀ ਮੰਗਣ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਇਤਰਾਜ਼ ਨਹੀਂ ਕਰਨਾ ਚਾਹੀਦਾ।
ਕਿਉਂਕਿ ਸੁਖਬੀਰ ਬਾਦਲ ਤੁਹਾਡੇ ਬਾਰੇ ਇਹ ਕਹਿੰਦੇ ਨੇ ਕਿ ਸੁਖਬੀਰ ਬਾਦਲ ਇਹ ਕਹਿੰਦੇ ਨੇ ਕਿ ਤੁਹਾਨੂੰ ਬੀਜੇਪੀ ਨੇ ਪਲੋਟ ਕੀਤਾ।
ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਅਰਦਾਸ ਕਰਨਾ ਅਕਾਲੀ ਦਲ ਦੀ ਮਜ਼ਬੂਤੀ ਲਈ, ਕੀ ਇਹ ਬੀਜੇਪੀ ਦੀ ਸਾਜ਼ਿਸ਼ ਆ? ਦੇ ਜੇ ਕੋਈ ਕੀਤੀਆਂ ਗਲਤੀਆਂ ਦੀ ਮਾਫੀ ਮੰਗਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ, ਕੀ ਇਹ ਬੀਜੇਪੀ ਦੀ ਸਾਜ਼ਿਸ਼ ਆ?
ਸਤਿ ਸ਼੍ਰੀ ਅਕਾਲ। ਇਸ ਵਕਤ ਅਸੀਂ ਖੜੇ ਹਾਂ ਅੰਮ੍ਰਿਤਸਰ ਸਿਫਤੀ ਦਾ ਘਰ, ਸ੍ਰੀ ਗੁਰੂ ਰਾਮਦਾਸ ਜੀ ਦੀ ਵਸਾਈ ਹੋਈ ਨਗਰੀ, ਜਿੱਥੇ ਕਿ ਅੱਜ ਇੱਕ ਜੁਲਾਈ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਹਲਚਲ ਹੋਈ ਹੈ ਸਿਆਸਤ ਦੇ ਵਿੱਚ, ਅਕਾਲੀ ਦਲ ਦੀ ਸਿਆਸਤ ਦੇ ਵਿੱਚ, ਉਸ ਤੋਂ ਇੱਕ ਧੜਾ ਬਾਗੀ ਹੋਇਆ। ਬਾਗੀ ਧੜਿਆਂ ਵੱਲੋਂ ਅੱਜ ਇੱਕ ਜੁਲਾਈ ਦਾ ਦਿਨ ਰੱਖਿਆ ਗਿਆ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਨਤਮਸਤਕ ਹੋ ਕੇ ਜਾਣੇ ਅਣਜਾਣੇ 'ਚ ਹੋਈਆਂ ਭੁੱਲਾਂ ਦੀ ਖਿਮਾ ਜਾਚਨਾ ਕਰਨੀ ਹੈ ਤੇ ਅੱਗੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਇੱਕ ਅਰਦਾਸ ਬੇਨਤੀ ਕਰਨੀ ਹੈ। ਸੋ ਗਿਆਰਾਂ ਕੁ ਵਜੇ ਦਾ ਟਾਈਮ ਰੱਖਿਆ, ਸਮਾਂ ਰੱਖਿਆ। ਸ਼੍ਰੋਮਣੀ ਅਕਾਲੀ ਦਲ ਦਾ ਜੋ ਬਾਗੀ ਧੜਾ ਹੈ, ਜੋ ਸੁਖਬੀਰ ਸਿੰਘ ਬਾਦਲ ਤੋਂ ਬਾਗੀ ਹੋਇਆ, ਸੁਖਬੀਰ ਸਿੰਘ ਬਾਦਲ ਨੂੰ ਕਿਤੇ ਨਾ ਕਿਤੇ ਪਿਛਲੇ ਬੀਤੇ ਸਮੇਂ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਪਾਰਟੀ ਦੇ ਦਰਮਿਆਨ, ਜੋ ਇਸ ਤਰ੍ਹਾਂ ਦੇ ਫੈਸਲੇ ਲਏ ਗਏ ਆ, ਜਿਹੜਾ ਫੈਸਲਾ ਕਰਕੇ ਅਕਾਲੀ ਦਲ ਡਾਊਨਫਾਲ ਦੇ ਵਿੱਚ ਗਿਆ, ਅਕਾਲੀ ਦਲ ਹਾਸ਼ੀਏ ਤੇ ਗਿਆ, ਸਿਰਫ ਇੱਕ ਸੀਟ ਤੇ ਸਿਮਟ ਕੇ ਰਹਿ ਗਿਆ ਜਾਂ ਸੱਤਾ ਤੋਂ ਬਾਹਰ ਹੋ ਗਿਆ, ਸੱਤਾ ਛੱਡੋ ਕਿ ਵਿਰੋਧੀ ਧਿਰ ਤੋਂ ਵੀ ਬਾਹਰ ਹੋ ਗਿਆ, ਸਿਰਫ ਤਿੰਨ ਸੀਟਾਂ ਵਿਧਾਨ ਸਭਾ ਦੇ ਵਿੱਚ ਰਹਿ ਗਈਆਂ। ਤਾਂ ਇਹਨਾਂ ਜਿਹੜੀਆਂ ਫੈਸਲਿਆਂ ਕਰਕੇ ਅਕਾਲੀ ਦਲ ਇੰਨਾ ਡਾਊਨ ਦੇ ਵਿੱਚ ਗਿਆ, ਉਹਦਾ ਕਰਕੇ ਪਿਛਲੇ ਲੰਬੇ ਸਮੇਂ ਤੋਂ ਅੰਦਰੂਨੀ ਤੌਰ ਤੇ ਜਿਹੜੀ ਇੱਕ ਬਗਾਵਤ ਕਹਿ ਲਈਏ ਜਾਂ ਅੰਦਰੂਨੀ ਤੌਰ ਤੇ ਅੰਦਰ ਇੱਕ ਕਲੇਸ਼ ਚੱਲ ਰਿਹਾ ਸੀ ਅਕਾਲੀ ਦਲ ਦੇ ਵਿੱਚ, ਉਹ ਹੁਣ ਕਿਤੇ ਨਾ ਕਿਤੇ ਉੱਭਰ ਕੇ ਇੱਕਦਮ ਸਾਹਮਣੇ ਆਇਆ। ਪ੍ਰੇਮ ਸਿੰਘ ਚੰਦੂ ਮਾਜਰਾ, ਪਰਮਿੰਦਰ ਸਿੰਘ ਢੀਂਡਸਾ, ਚਰਨਜੀਤ ਸਿੰਘ ਬਰਾੜ, ਬੀਬੀ ਜੰਗੀਰ ਕੌਰ ਤੇ ਹੋਰ ਵੀ ਦਰਜਨਾਂ ਆਗੂ ਜਿਹੜੇ ਉਸ ਬਾਗੀ ਧੜੇ ਦੇ ਵਿੱਚ ਸ਼ਾਮਲ ਨੇ, ਜਿਨ੍ਹਾਂ ਵੱਲੋਂ ਬਗਾਵਤ ਕੀਤੀ ਗਈ ਹੈ। ਪਿਛਲੇ ਦਿਨੀ ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਜੁਲਾਈ ਦਾ ਦਿਨ ਜਿਨ੍ਹਾਂ ਨੇ ਇਹ ਮਥਿਆ ਗਿਆ ਕਿ ਇੱਕ ਜੁਲਾਈ ਨੂੰ ਅਸੀਂ ਅੰਮ੍ਰਿਤਸਰ ਵਿਖੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਆਪਣੀ ਭੁੱਲ ਬਖਸ਼ਾਵਾਂਗੇ। ਜੋ ਸੁਖਬੀਰ ਸਿੰਘ ਬਾਦਲ ਦੇ ਸਮੇਂ ਅਕਾਲੀ ਦਲ ਦੇ ਪ੍ਰਧਾਨ ਰਹਿੰਦਿਆਂ ਸਮੇਂ ਜੋ ਗਲਤ ਫੈਸਲੇ ਲਏ ਗਏ, ਜੋ ਗਲਤੀਆਂ ਹੋਈਆਂ, ਕਿਤੇ ਨਾ ਕਿਤੇ ਉਹ ਆਪਣੇ ਆਪ ਨੂੰ ਵੀ ਇਸ ਲਈ ਜ਼ਿੰਮੇਵਾਰ ਸਮਝਦੇ ਨੇ ਕਿ ਅਸੀਂ ਵੀ ਉਸ ਵੇਲੇ ਅਕਾਲੀ ਦਲ ਦਾ ਹਿੱਸਾ ਸਾਂ ਜਿਸ ਵੇਲੇ ਇਹ ਫੈਸਲੇ ਲਏ ਗਏ। ਤਾਂ ਅੱਜ ਇੱਕ ਜੁਲਾਈ ਦੇ ਦਿਨ ਇੱਥੇ ਉਹ ਸਮਾਗਮ ਦਾ ਇਕੱਠ ਹੋਣਾ, ਸਾਰਾ ਹੀ ਬਾਗੀ ਧੜਾ ਇੱਥੇ ਆਉਣਾ। ਮੇਰੇ ਸਾਥੀ ਨੂੰ ਕਹਾਂਗਾ ਕਿ ਇੱਧਰ ਦੀਆਂ ਤਸਵੀਰਾਂ ਦਿਖਾਈਆਂ ਜਾਣ। ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਦਾ ਇੱਧਰ ਦਫ਼ਤਰ ਹੈ ਤੇ ਜਿੱਥੋਂ ਸਾਰੀ ਉਹ ਬਾਗੀ ਜਿਹੜੀ ਅਕਾਲੀ ਆਗੂ ਨੇ, ਉਹਨਾਂ ਦੀ ਟੀਮ ਇੱਧਰ ਜਾਏਗੀ ਔਰ ਇੱਥੋਂ ਜਿਹੜਾ ਹੈਗਾ ਅੱਗੇ ਅਕਾਲ ਤਖਤ ਸਾਹਿਬ ਨੂੰ ਮਿਲਣਗੇ। ਅਕਾਲ ਤਖਤ ਸਾਹਿਬ ਨੂੰ ਮਿਲਣ ਤੋਂ ਬਾਅਦ ਅੱਗੇ ਉਹਨਾਂ ਦਾ ਕੀ ਪ੍ਰੋਗਰਾਮ ਹੋਏਗਾ, ਕੀ ਅੱਗੇ ਇੱਥੋਂ ਪ੍ਰੋਗਰਾਮ ਦਿੰਦੇ ਨੇ ਜਾਂ ਇੱਥੇ ਹੀ ਸਮਾਪਤ ਹੁੰਦਾ ਏ, ਅੱਗੇ ਦੇਖਣਾ ਹੋਵੇਗਾ। ਫਿਲਹਾਲ ਜਿਹੜਾ ਅੱਜ ਇੱਕ ਅਕਾਲੀ ਸਿਆਸਤ ਦੇ ਵਿੱਚ ਵੱਡਾ ਦਿਨ ਹੈ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ, ਕਿਉਂਕਿ ਦੋ ਧੜਿਆਂ ਦੇ ਵਿੱਚ ਸਿਆਸਤ ਵੰਡੀ ਗਈ ਹੈ। ਸੁਖਬੀਰ ਸਿੰਘ ਬਾਦਲ ਦਾ ਧੜਾ ਜਿਹੜਾ ਕਿ ਇਸ ਗੱਲ ਨੂੰ ਖਾਰਜ ਕਰਦਾ ਹੈ ਤੇ ਦੂਸਰਾ ਧੜਾ ਪ੍ਰੇਮ ਸਿੰਘ ਚੰਦੂਮਾਜਰਾ, ਸੁਖਬੀਰ ਪਰਮ ਚਰਨਜੀਤ ਸਿੰਘ ਬਰਾੜ, ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ ਤੇ ਬਾਕੀ ਸਹਿਯੋਗੀ ਜਿਹੜੇ ਬਾਗੀ ਆਗੂ ਨੇ ਉਹਨਾਂ ਦਾ ਧੜਾ, ਜਿਹੜੇ ਕਿ ਇਸ ਗੱਲ ਦੇ ਉੱਪਰ ਅੜੇ ਹੋਏ ਆ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਿਆਸਤ ਹੈ ਉਸ ਦੀ ਤਬਦੀਲੀ ਕੀਤੀ ਜਾਵੇ, ਖਾਸ ਕਰਕੇ ਲੀਡਰਸ਼ਿਪ ਬਦਲੀ ਜਾਵੇ, ਪ੍ਰਧਾਨ ਬਦਲਿਆ ਜਾਵੇ ਤੇ ਖਾਸ ਕਰਕੇ ਉਹਨਾਂ ਫੈਸਲਿਆਂ ਦੇ ਉੱਪਰ ਵਿਚਾਰ ਵਟਾਂਦਰਾ ਮੰਥਨ ਕੀਤਾ ਜਾਵੇ ਜਿਨ੍ਹਾਂ ਫੈਸਲਿਆਂ ਕਰਕੇ ਅਕਾਲੀ ਦਲ ਹਾਸ਼ੀਏ ਤੇ ਚਲਾ ਗਿਆ। ਟੀਮ ਕਦੋਂ ਪਹੁੰਚਦੀ ਆ, ਉਹ ਬਾਗੀ ਆਗੂ ਕਦੋਂ ਪਹੁੰਚਦੇ ਨੇ, ਇਹ ਵੇਖਣਾ ਹੋਏਗਾ। ਫਿਲਹਾਲ ਜਿਹੜਾ ਹੈਗਾ ਸਾਰਾ ਇਕੱਠ ਇੱਥੇ ਅਕਾਲੀ ਦਲ ਦੀ ਜਿਹੜੀ ਟੀਮ ਹੈ, ਅਕਾਲੀ ਦਲ ਦੇ ਜਿਹੜੇ ਆਗੂ ਨੇ, ਭਾਵੇਂ ਉਹ ਹੇਠਲੇ ਗਰਾਊਂਡ ਪੱਧਰ ਦੇ ਨੇ ਭਾਵੇਂ ਉੱਪਰਲੀ ਸਭਾ ਦੇ ਆ, ਉਹਨਾਂ ਦਾ ਆਉਣਾ ਜਾਣਾ ਉਹਨਾਂ ਦਾ ਸ਼ੁਰੂ ਹੋ ਗਿਆ। ਸੋ ਕਦੋਂ ਪਹੁੰਚਦੇ ਨੇ, ਆਗੂਆਂ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਇਸ ਵਕਤ ਜਿਹੜਾ ਹੈਗਾ ਮੀਡੀਆ ਵੀ ਪੂਰਾ ਇਸ ਮਸਲੇ ਦੇ ਉੱਪਰ ਧਿਆਨ ਕੇਂਦਰਿਤ ਕਰਕੇ ਹੋਏ ਇੱਥੇ ਪਹੁੰਚਿਆ ਹੋਇਆ ਹੈਗਾ।
ਗਲਤੀਆਂ ਹੋਈਆਂ ਸੀ, ਮਾਫੀ ਮੰਗੀ ਸੀ, ਫੱਟੀ ਪਵਾ ਕੇ ਸਾਹਮਣੇ ਆ ਕੇ ਅਕਾਲ ਤਖਤ ਤੇ ਪੇਸ਼ ਹੋਏ ਸੀਗੇ।
ਸਰ ਸਾਹਮਣੇ ਦੇਖੇ ਜੀ, ਸਾਹਮਣੇ ਦੇਖ ਕੇ ਸਰ।
ਲੁੱਕ ਲੁੱਕ ਕੇ ਨਹੀਂ ਯਾਰ, ਗੁਰੂ ਘਰ ਦੇ ਵਿੱਚ ਪਿੱਛੇ ਜਾਣ ਦਾ ਅੱਗੇ ਜਾਣ ਦਾ ਇਹ ਕੀ ਮਤਲਬ ਆ? ਗੁਰੂ ਘਰ ਦੀ ਜਿਹੜੀ ਮਰਯਾਦਾ ਵਾ ਉਸ ਤਰ੍ਹਾਂ ਮਾਫੀ ਮੰਗਣੀ ਚਾਹੀਦੀ ਸੀ, ਉਹ ਮਾਫੀ ਨਹੀਂ ਮੰਗੀ।
ਸਰ, ਪਹਿਲਾਂ ਵੀ ਇਸ ਤਰ੍ਹਾਂ ਮਾਫੀਆਂ ਮੰਗਣ ਵਾਸਤੇ ਕਈ ਲੀਡਰ ਪੇਸ਼ ਹੁੰਦੇ ਰਹੇ ਆ, ਤੇ ਇਹ ਕੋਈ ਜਿਹੜੀ ਹੈ ਰਵਾਇਤ ਪੁਰਾਣੀ, ਬਹੁਤ ਪੁਰਾਣੀ ਰਵਾਇਤ ਹੈ, ਨਵੀਂ ਨਹੀਂ ਹੈਗੀ।
ਹਾਂਜੀ ਹਾਂਜੀ, ਵੇਖੋ ਇੱਥੇ ਬੂਟਾ ਸਿੰਘ ਹੋਮ ਮਿਨਿਸਟਰ ਵੀ ਹੋਇਆ, ਇੱਥੇ ਗਿਆਨੀ ਜੀ ਵੀ ਹੋਏ, ਇੱਥੇ ਬਰਨਾਲਾ ਸਾਹਿਬ ਵੀ ਹੋਏ।
ਸਰ ਇੱਧਰ ਇੱਧਰ ਸਾਹਮਣੇ ਦੇਖੋ।
ਜਿਹੜਾ ਜਿਹੜਾ ਵੀ ਇਸ ਗੁਰੂ ਘਰ 'ਚ ਨਿਉ ਕੇ ਆਇਆ ਵਾ ਉਹਨੂੰ ਮਾਫੀ ਵੀ ਮਿਲੀ ਆ। ਇੱਥੇ ਤਾਂ ਨਿਉ ਕੇ ਆਉਣਾ ਚਾਹੀਦਾ, ਇਹ ਨਹੀਂ ਕਹਿਣਾ ਚਾਹੀਦਾ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ।
ਕੀ ਸੰਗਤ ਮਾਫ ਕਰੇਗੀ?
ਸੰਗਤ ਅਕਾਲ ਤਖਤ ਨਾਲੋਂ ਸਭ ਤੋਂ ਸ- ਉੱਤਮ ਆ।
ਅੱਜ ਦੀ ਕੀ ਕੀ ਪ੍ਰਕਿਰਿਆ ਰਹਿਣ ਵਾਲੀ ਹੈ ਜੀ?
ਅੱਜ ਤੇ ਮੇਰਾ ਖਿਆਲ ਹੈ ਜੀ ਇਹਨਾਂ ਨੇ ਲਿਖ ਕੇ ਦਿੱਤਾ ਵੀ ਸਾਡੇ ਕੋਲ ਆਹ ਗਲਤੀਆਂ ਹੋਈਆਂ ਤੇ ਗਲਤੀਆਂ ਦਾ ਵਿੱਚ ਜ਼ਿਕਰ ਆ, ਤੇ ਸਾਨੂੰ ਅਸੀਂ ਸਰਕਾਰ ਦਾ ਹਿੱਸਾ ਸਾਂ, ਅਸੀਂ ਉਸ ਵੇਲੇ ਬੋਲੇ ਨਹੀਂ, ਸਾਨੂੰ ਬੋਲਣਾ ਚਾਹੀਦਾ ਸੀ।
ਗਲਤੀਆਂ ਦਾ ਜ਼ਿਕਰ ਹੈ ਵਿੱਚ।
ਬੇਸ਼ੱਕ ਵਨ ਮੈਨ ਆਰਮੀ ਸੀ, ਫੈਸਲੇ ਤੇ ਸੁਖਬੀਰ ਦੇ ਸੀ, ਪਰ ਭਾਗੀਆਂ ਦੇ ਅਸੀਂ ਵੀ ਆ। ਇਸ ਕਰਕੇ ਇਹ- ਉਹ ਲਿਖ ਕੇ ਗਲਤੀਆਂ ਦਿੱਤੀਆਂ ਇਹਨਾਂ ਨੇ ਜਥੇਦਾਰ ਜੀ ਨੂੰ। ਜਥੇਦਾਰ ਜੀ ਜਦੋਂ ਇਹਨਾਂ ਨੂੰ ਟਾਈਮ ਦੇਣਗੇ ਤੇ ਫਿਰ ਪੇਸ਼ ਹੋਣਗੇ ਨਿਉ ਕੇ ਚਰਨਾਂ 'ਚ, ਜੋ ਹੁਕਮ ਕਰਨਗੇ ਮੰਨਣਾ ਮੰਨਣਾ ਪਊਗਾ ਇਹਨਾਂ ਨੂੰ।
ਜੋ ਤਲਬ ਕੀਤਾ ਜਾਏਗਾ ਉਦੋਂ।
ਬਹੁਤ ਸਾਰੇ ਲੀਡਰ ਕਹਿ ਰਹੇ ਨੇ ਕਿ ਇੱਧਰ ਬੈਠ ਕੇ ਗੱਲ ਕਰਨੀ ਚਾਹੀਦੀ ਹੈ, ਇਸ ਤਰ੍ਹਾਂ ਪਾਰਟੀ ਨੂੰ ਦਫਾੜ ਨਹੀਂ ਕਰਨਾ ਚਾਹੀਦਾ।
ਨਹੀਂ ਜੀ, ਅਕਾਲ ਤਖਤ ਤੇ ਹਮੇਸ਼ਾ ਪੁੱਤ ਆਉਂਦੇ ਰਹੇ ਆ। ਅਕਾਲ ਤਖਤ ਸਾਡੇ ਵਾਸਤੇ ਸੁਪਰੀਮ ਆ। ਜਦੋਂ ਮਿਸਲਾਂ ਦਾ ਵੀ ਝਗੜਾ ਹੁੰਦਾ ਸੀ ਉਦੋਂ ਵੀ ਇੱਥੇ ਮੁੱਕਦਾ ਸੀ।
ਤੁਹਾਨੂੰ ਲੱਗਦਾ ਜੀ ਹੁਣ ਜ਼ਮੀਨੀ ਤਲਾਸ਼ ਰਹੇ, ਦੁਬਾਰਾ ਜ਼ਮੀਨ ਤਲਾਸ਼ ਰਹੇ ਨੇ? ਜਦੋਂ ਤੁਸੀਂ ਕਹਿ ਰਹੇ ਹੋ ਬਾਕੀ ਉਦੋਂ ਬੋਲੇ ਨਹੀਂ, ਉਦੋਂ ਇਹ ਸਾਰੀਆਂ ਗਲਤੀਆਂ ਹੋਈਆਂ, ਹੁਣ ਇਹਨਾਂ ਦੀ ਜ਼ਮੀਨ ਜਿਹੜੀ ਹੈ।
ਨਹੀਂ ਜ਼ਮੀਨ ਨਹੀਂ, ਜ਼ਮੀਨ ਤਾਂ ਇੱਕੋ ਜਿਹੀ ਆ ਜੀ। ਜ਼ਮੀਨ ਤਾਂ ਅਕਾਲੀ ਦਲ ਨੂੰ ਤਲਾਸ਼ਣ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ। ਜਿਸ ਅਕਾਲੀ ਦਲ ਨੂੰ ਪਿਛਲੇ ਦਸਾਂ ਸਾਲਾਂ 'ਚ ਕਦੀ ਤਿੰਨ ਸੀਟਾਂ, ਕਦੀ ਇੱਕ ਸੀਟ, ਕਦੀ ਦਸਾਂ ਤੇ ਜ਼ਮਾਨਤਾਂ ਜ਼ਬਤ, ਜ਼ਮੀਨ ਤਾਂ ਸਾਰਿਆਂ ਨੂੰ ਤਲਾਸ਼ਣ ਵਾਸਤੇ ਅਹ, ਫਿਕਰਮੰਦ ਹੋਣਾ ਚਾਹੀਦਾ।
ਸਾਰੇ ਤਰ੍ਹਾਂ।
ਇੱਕ ਪ੍ਰਧਾਨ ਜੀ ਇਲਜ਼ਾਮ ਲਾ ਰਹੇ ਨੇ ਕਿ ਤੁਹਾਨੂੰ ਬੀਜੇਪੀ ਦੀ ਇਲਜ਼ਾਮ ਲਾਇਆ ਜਾ ਰਿਹਾ ਕਿ ਬੀਜੇਪੀ ਦੇ ਜਿਹੜੇ ਹੈਗੇ ਉਸ ਤੇ ਚੱਕ ਦੇ ਵਿੱਚ ਆ ਗਏ।
ਦੇਖੋ, ਮੈਂ ਗੁਰੂ ਘਰ ਦੇ ਸਾਹਮਣੇ ਖੜਾ, ਮੈਂ ਤਾਂ ਬੀਜੇਪੀ ਨੂੰ ਹਾਲੀ ਜਾਣਦਾ ਵੀ ਨਹੀਂ। ਮੈਂ ਤਾਂ ਕਦੀ ਉਹ ਕਹਿਣ ਨੂੰ ਤਾਂ ਜੋ ਮਰਜ਼ੀ ਕਹੂਗਾ, ਜਦੋਂ ਉਹਦੇ ਕੋਲ ਕੁਰਸੀ ਖੁੱਸਦੀ ਆ, ਸਾਰਿਆਂ ਤੇ ਇਲਜ਼ਾਮ ਲਾਉਂਦਾ।
ਪ੍ਰਧਾਨ ਜੀ ਕਹਿ ਰਹੇ ਆ।
ਆਪ ਉਹ ਬੀਜੇਪੀ ਨੇ ਉਹਨੂੰ ਵਾਜਪਾਈ ਦੇ ਨਾਲ ਉਹ ਵਜ਼ੀਰ ਸੀ, ਉਹਦੀ ਧਰਮ ਪਤਨੀ ਮੋਦੀ ਸਾਹਿਬ ਦੇ ਨਾਲ ਦੋ ਵਾਰੀ ਵਜ਼ੀਰ ਸੀ। ਉਹ ਨਹੀਂ ਬੀਜੇਪੀ, ਇਹ ਬੀਜੇਪੀ ਨੇ। ਜਦੋਂ ਕੁਰਸੀ ਹਿੱਲਦੀ ਆ ਉਦੋਂ ਬੀਜੇਪੀ ਉਹਨਾਂ ਨੂੰ ਚੇਤੇ ਆ ਜਾਂਦੀ ਆ। ਅਦਰਵਾਈਜ਼ ਬੀਜੇਪੀ ਕੋਲ ਤਾਂ ਹੁਣ ਵੀ ਜਾ ਕੇ ਆਏ ਆ। ਉਹਨਾਂ ਨੂੰ ਲੋਕਾਂ ਨੇ ਪੁੱਛਿਆ ਵੀ ਤੂੰ ਹੁਣ ਕਿਉਂ ਗਿਆ? ਕਹਿੰਦਾ ਬਾਦਲ ਸਾਹਿਬ ਦੇ ਉਹ ਆਏ ਸੀ ਅਫਸੋਸ ਕਰਨ ਮੋਦੀ ਜੀ, ਤੇ ਮੈਂ ਡੇਢ ਸਾਲ ਬਾਅਦ thanks ਕਰਨ ਗਿਆ।
ਸੁੱਚਾ ਸਿੰਘ ਛੋਟੇਪੁਰ ਹੁਣੇ ਹੁਣੇ ਪ੍ਰੈਸ ਨੂੰ ਐਡਰੈਸ ਹੋ ਰਹੇ ਸੀ ਤਾਂ ਉਹਨਾਂ ਨੇ ਉਹਨਾਂ ਸਾਰੇ ਸਵਾਲਾਂ ਨੂੰ, ਉਹਨਾਂ ਸਾਰੀਆਂ ਗੱਲਾਂ ਨੂੰ ਨਕਾਰਿਆ ਜਿਹੜੀਆਂ ਕਿਤੇ ਨਾ ਕਿਤੇ ਉਹਨਾਂ ਦੀ ਟੀਮ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ। ਭਾਵੇਂ ਸੁਖਬੀਰ ਸਿੰਘ ਬਾਦਲ ਕਹਿ ਰਹੇ ਆ ਕਿ ਉਹ ਉਹਨਾਂ ਨੂੰ ਬੀਜੇਪੀ ਦੀ ਚੱਕ ਹੈ ਜਾਂ ਹੋਰ ਤਰ੍ਹਾਂ ਦੇ ਇਲਜ਼ਾਮ ਲਾਏ ਜਾ ਰਹੇ ਆ, ਪਰ ਸੁੱਚਾ ਸਿੰਘ ਛੋਟੇਪੁਰ ਨੇ ਕਲੀਅਰ ਕਰਤਾ ਕਿ ਅਸੀਂ ਉਹਨਾਂ ਭੁੱਲਾਂ, ਉਹਨਾਂ ਗਲਤੀਆਂ ਦੀ ਮਾਫੀ ਲੈਣ ਆਏ ਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪੱਤਰ ਦੇਣ ਆਏ ਆ, ਜਿਹੜੀਆਂ ਗਲਤੀਆਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੋਈਆਂ ਨੇ। ਉਹ ਭਾਵੇਂ ਬੇਅਦਬੀ ਕਾਂਡ ਹੋਵੇ, ਉਹ ਭਾਵੇਂ ਸਿੱਖ ਸੰਗਤ ਦੇ ਉੱਪਰ ਗੋਲੀ ਚਲਾਉਣਾ ਹੋਵੇ, ਉਹ ਭਾਵੇਂ ਸੌਦਾ ਸਾਧ ਨੂੰ ਮਾਫੀ ਦੇਣ ਦੀ ਘਟਨਾ ਹੋਵੇ ਤੇ ਜਾਂ ਹੋਰ ਘਟਨਾਵਾਂ ਜਿਹੜੀਆਂ ਅਕਾਲੀ ਦਲ ਦੀ ਸਰਕਾਰ ਵੇਲੇ ਹੋਈਆਂ ਤੇ ਉਹਨਾਂ ਦੇ ਵੇਲੇ, ਕਿਉਂਕਿ ਉਹ ਕਹਿੰਦੇ ਅਸੀਂ ਵੀ ਉਸ ਸਰਕਾਰ ਦਾ ਹਿੱਸਾ ਸਾਂ, ਇਸ ਕਰਕੇ ਅਸੀਂ ਵੀ ਆਪਣੇ ਆਪ ਨੂੰ ਕਿਤੇ ਨਾ ਕਿਤੇ ਗੁਨਾਹਗਾਰ ਮੰਨਦੇ ਹਾਂ। ਸੁੱਚਾ ਸਿੰਘ ਛੋਟੇਪੁਰ, ਬੀਬੀ ਜੰਗੀਰ ਕੌਰ ਤੇ ਪ੍ਰੇਮ ਸਿੰਘ ਚੰਦੂਮਾਜਰਾ, ਹੋਰ ਵੀ ਸੀਨੀਅਰ ਆਗੂ ਇੱਥੇ ਪਹੁੰਚ ਚੁੱਕੇ ਨੇ। ਅੰਦਰ ਅਕਾਲ ਤਖਤ ਸਾਹਿਬ ਨੂੰ ਉਹਨਾਂ ਨੇ ਇੱਕ ਮਾਫੀਨਾਮਾ ਜਿਹੜਾ ਹੈ ਦੇਣਾ ਹੈ। ਉਸ ਤੋਂ ਬਾਅਦ ਆ ਕੇ ਪ੍ਰੈਸ ਨਾਲ ਕਿਸ ਤਰ੍ਹਾਂ ਦੀ ਗੱਲਬਾਤ ਕਰਦੇ ਹਾਂ, ਤੁਹਾਡੇ ਨਾਲ ਸਾਂਝੀ ਕਰਾਂਗੇ।
ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਗਿਰੇ ਹਮ ਥਾਪੇ। ਗੁਰ ਸਤਿਗੁਰ ਸੰਗ ਗਿਰੇ ਹਮ ਥਾਪੇ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾਬਿਤ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਗਿਰੇ ਹਮ ਥਾਪੇ। ਗੁਰ ਸਤਿਗੁਰ ਸੰਗ ਗਿਰੇ ਹਮ ਥਾਪੇ।
ਹਮਰੇ ਮਨ ਚਿਤ ਹਰਿ ਆਸ ਨਿਤ ਖਾਂ ਹਰ ਦਰਸ।
ਜੋ ਸ਼ਰਧਾ ਕਰ ਸੇਵਦੇ ਗੁਰ
ਹਮਰੇ ਮਨ ਚਿਤ ਹਰਿ ਆਸ ਨਿਤ ਕਿਉ ਦੇਖਾਂ ਹਰ ਦਰਸ ਤੁਮਾਰਾ। ਜਿਨ ਪ੍ਰੀਤ ਲਾਈ ਸੋ ਜਾਣਤਾ, ਹਮਰੇ ਮਨ ਚਿਤ ਹਰਿ ਬਹੁਤ ਪਿਆਰਾ। ਜਿਨ ਪ੍ਰੀਤ ਲਾਈ ਸੋ ਜਾਣਤਾ।
ਜਾਚਨਾ ਪੱਤਰ ਲੈ ਕੇ ਆਏ ਆ। ਉਹ ਗੱਲ ਦੇਖੋ, ਮਾਫੀ ਵਾਸਤੇ ਆਏ ਆ ਅਸੀਂ।
ਵਿਸ਼ਾ ਕੀ ਸੀ, ਕਿਹਦੇ ਵਿਸ਼ੇ ਤੇ ਲੈ ਕੇ ਆਏ ਹੋ?
ਜੋ ਵੀ ਪਿਛਲੇ, ਦੇਖੋ, ਸਾਰਾ ਕੁਝ ਪੱਤਰ ਦੇ
ਕਿਸ ਗੱਲ ਦੀ ਮਾਫੀ ਚਾਹੁੰਦੇ ਹੋ?
ਅੱਛਾ,
ਵਿੱਚ ਹੈਗਾ। ਮੈਂ ਕੋਈ ਉਹਦੇ ਚ ਵਿਸਤਾਰ, ਕਿਉਂਕਿ ਗੱਲਾਂ ਕੋਈ ਰਹਿ ਵੀ ਜਾਣਗੀਆਂ, ਉਹ ਉਹ ਸਾਰਾ
ਜਥੇਦਾਰ
ਕੋਈ ਅ, ਕੋਈ ਖਾਸ
ਢੀਂਡਸਾ,
ਪੱਤਰ ਦੀ ਤੁਹਾਨੂੰ ਕਾਪੀ ਭੇਜ ਦਿੰਦੇ।
ਗੱਲਬਾਤ ਜਿਹੜੀ ਲੱਗਦੀ ਹੈ ਵੀ ਪੰਥ ਦੇ ਨਾਲ ਕੋਈ
ਕੋਈ ਖਾਸ ਢੀਂਡਸਾ ਢੀਂਡਸਾ ਜਥੇਦਾਰ ਸਾਹਿਬ ਦਾ ਕੀ
ਨਹੀਂ
ਗਲਤੀ ਹੋਈ ਹੈ ਜਾਂ ਕਿਹੜੀ
ਰਿਐਕਸ਼ਨ ਰਿਹਾ?
ਕੋਈ, ਦੇਖੋ, ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਇੱਥੇ, ਕੋਈ ਪੋਲੀਟੀਕਲ ਗੱਲ ਨਹੀਂ, ਮੈਂ ਕਿਸੇ ਗੱਲ ਦੀ ਕੋਈ ਟਿੱਪਣੀ ਨਹੀਂ ਕਰਨੀ।
ਗਲਤੀ ਹੈ?
ਜੋ ਵੀ ਕੁਛ ਨਾ ਯਾਚਨਾ ਪੱਤਰ ਦੇ ਵਿੱਚ, ਮੇਰੀ ਬੇਨਤੀ ਸੁਣ ਲਓ, ਸਾਰੀ ਗੱਲ ਯਾਚਨਾ ਪੱਤਰ ਦੇ ਵਿੱਚ ਹੈ, ਉਹ ਅਸੀਂ ਤੁਹਾਨੂੰ ਫਾਰਵਰਡ ਕਰ ਦਿੰਦੇ ਆ।
ਪੰਥਕ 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 ਗੱਲ ਕਰਨ ਆਏ ਹੋ?
ਤੁਸੀਂ ਮੈਨੂੰ ਨੰਬਰ ਦਿਓ ਸਾਰਾ ਥੋੜ੍ਹੀ ਦੇਰ ਬਾਅਦ।
ਢੀਂਡਸਾ ਸਾਹਿਬ, ਇੱਕ ਬੇਨਤੀ, ਜਥੇਦਾਰ ਸਾਹਿਬ ਦਾ ਕੀ ਰਿਐਕਸ਼ਨ ਰਿਹਾ?
ਦੇਖੋ, ਜਥੇਦਾਰ ਸਾਹਿਬ ਤੇ ਕੋਈ ਮੈਂ ਟਿੱਪਣੀ ਰਿਐਕਸ਼ਨ ਤੇ ਨਹੀਂ ਕਰਨੀ, ਅੱਗੇ ਉਹ ਉਹਨਾਂ ਨੇ ਦੇਖਣਾ ਹੈਗਾ। ਰਿਐਕਸ਼ਨ ਕੋਈ ਨਹੀਂ, ਉਹਨਾਂ ਨੇ ਬੇਨਤੀ ਪੱਤਰ ਲੈ ਲਿਆ ਸਾਡਾ, ਫੜ ਲਿਆ।
ਜੀ, ਇੱਕ ਵੀਆਈਪੀ ਕਲਚਰ ਨੂੰ ਲੈ ਕੇ ਅੱਜ ਜਿਹੜੇ ਲੀਡਰ ਸਾਹਿਬਾਨ ਉਹਨਾਂ ਭੁੱਲਾਂ ਦੀ ਮਾਫੀ ਮੰਗਣ ਆਏ ਆ ਜਿਹੜੀਆਂ ਗੁਰੂ ਸਾਹਿਬ ਦੀ ਬੇਅਦਬੀ ਤੱਕ ਦੀਆਂ ਵੱਡੀਆਂ ਵੱਡੀਆਂ ਘਟਨਾਵਾਂ ਹੋਈਆਂ, ਤੇ ਅੱਜ ਵੀ ਉਹਨਾਂ ਨੂੰ ਵੀਆਈਪੀ ਲੀਡਰਾਂ ਵਾਂਗ ਲੰਘਾਇਆ ਗਿਆ, ਜਦ ਕਿ ਸੰਗਤ ਖੜੀ ਵੇਟ ਕਰ ਰਹੀ ਸੀ।
ਨਹੀਂ ਜੀ, ਦੇਖੋ ਜੀ, ਕਿਸੇ ਨੂੰ ਕੋਈ ਵੀ ਆਉਂਦਾ ਵਾ ਜਿਹੜਾ ਮਤਲਬ ਜਿਹਦੇ ਕੋਲ ਕੋਈ ਸਮਾਂ ਘੱਟ, ਆਣ ਕੇ ਰਿਕਵੈਸਟ ਕਰਦਾ ਨਾ ਸਾਨੂੰ ਕਿ ਸਾਨੂੰ ਇੱਧਰ ਦੀ ਲੰਘਾਓ, ਉਹਨਾਂ ਨੂੰ ਲੰਘਾ ਦਿੱਤਾ ਜਾਂਦਾ ਵਾ।
ਹਾਂ, ਨਹੀਂ, ਅੱਜ ਤਾਂ ਉਹ ਇੱਕ ਨਿਮਾਣੇ ਆਮ ਲੋਕ ਬਣ ਕੇ ਆਏ ਆ ਨਾ ਵੀ ਸਾਡੇ ਤੋਂ ਗਲਤੀ ਹੋਈ ਆ।
ਉਹ ਤੇ ਉਹਦੇ ਬਾਰੇ ਤੇ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਜੋ, ਵੀ ਨਿਮਾਣੇ ਬਣ ਕੇ ਆਏ ਆ ਕਿ ਕੀ ਬਣ ਕੇ ਆਏ, ਉਹਦੇ ਬਾਰੇ ਉਹ ਦੱਸ ਸਕਦੇ ਆ। ਮੈਂ ਤੇ ਇਸ ਦਰ ਦਾ ਸੇਵਾਦਾਰ ਆ ਜੀ, ਮੈਂ ਤੁਹਾਨੂੰ ਕੀ ਦੱਸ
ਇਹਦਾ ਮਤਲਬ ਤੁਹਾਡੀ ਨਜ਼ਰ 'ਚ ਅੱਜ ਵੀ ਉਹ ਲੀਡਰ ਨੇ?
ਨਹੀਂ, ਮੇਰੀ ਨਜ਼ਰ ਕੋਈ ਨਹੀਂ ਜੀ। ਮੇਰੇ ਵਾਸਤੇ ਮੇਰੇ ਵਾਸਤੇ ਮੈਂ ਤੇ ਇਸ ਦਰ ਦਾ ਮੁੱਖ ਸੇਵਾਦਾਰ ਆ।
ਨਹੀਂ ਨਹੀਂ,
ਮੈਨੂੰ ਨਹੀਂ ਉਹਦੇ ਉਹਨਾਂ ਬਾਰੇ ਪਤਾ ਵੀ ਉਹ ਨਿਮਾਣੇ ਆ ਕਿ ਨਹੀਂ ਨਿਮਾਣੇ, ਇਹ ਉਹਨੂੰ ਉਹ ਦੱਸ
ਜਦ ਕਿ ਚਾਹੀਦਾ ਇਹ ਸੀ ਵੀ ਉਹਨਾਂ ਨੂੰ ਆਮ ਸੰਗਤ ਦੇ ਵਿੱਚ ਐਦਾਂ ਹੀ ਖੜਾਇਆ ਜਾਂਦਾ।
ਸਾ ਉਹ ਤੇ ਉਹ ਦੱਸ ਸਕਦੇ ਆ ਨਾ ਜੀ, ਇਹਦੇ ਬਾਰੇ ਉਹਨਾਂ ਨੂੰ ਪੁੱਛ ਸਕਦੇ ਜੀ ਵੀ ਉਹ ਨਿਮਾਣੇ ਬਣ ਕੇ ਆਏ ਆ ਕਿ ਨਹੀਂ।
ਨਹੀਂ ਨਹੀਂ, ਉਹਨਾਂ ਨੂੰ ਥੋੜੀ, ਰਸਤਾ ਰਸਤਾ ਤਾਂ ਸੇਵਾਦਾਰਾਂ ਵੱਲੋਂ ਖੋਲਿਆ ਗਿਆ ਨਾ।
ਮੇਰੀ ਮੈਂ ਤੁਹਾਨੂੰ ਦੁਬਾਰੇ ਇੱਕ ਗੱਲ ਆ ਵੀ ਉਹ ਜੇ ਨਿਮਾਣੇ ਬਣ ਕੇ ਆਏ ਆ ਜਾਂ ਨਹੀਂ ਬਣ ਕੇ ਆਏ, ਉਹ ਇਹਦੇ ਬਾਰੇ ਉਹ ਦੱਸ ਸਕਦੇ ਆ, ਮੈਂ ਕੁਝ ਨਹੀਂ ਦੱਸ ਸਕਦਾ ਜੀ। ਉਹ ਦੱਸ ਸਕਦੇ ਆ ਰਹੇ ਆ ਜੀ। ਤੁਸੀਂ ਦੁਬਾਰਾ
ਨਹੀਂ ਨਹੀਂ, ਉਹ ਤਾਂ ਉਹ ਤਾਂ ਮਾਫੀ ਮੰਗ ਹੀ ਰਹੇ ਨੇ, ਉਹਨਾਂ ਨੇ ਅਰਦਾਸ ਕੀਤੀ ਹੈ ਵੀ ਸਾਡੇ ਤੋਂ ਜਿਹੜੀਆਂ ਉਹ ਘਟਨਾਵਾਂ ਹੋਈਆਂ, ਉਹ ਗਲਤੀਆਂ ਹੋਈਆਂ, ਭੁੱਲਾਂ ਹੋਈਆਂ ਸਾਡੇ ਰਾਜ ਸਮੇਂ, ਅਸੀਂ ਉਹਨਾਂ ਦੀ ਮਾਫੀ ਮੰਗਦੇ ਹਾਂ, ਅੱਜ ਖਿਮਾ ਜਾਚਨਾ ਕਰਨ ਆਏ ਆ ਉਹ।
ਮਹਾਰਾਜ ਜੀ, ਮਾਫੀ ਉਹ ਆਏ ਸਿੰਘ ਸਾਹਿਬ ਨੂੰ ਆਪਣਾ ਮਾਫੀ ਨਾਮਾ ਦੇਣ ਵਾਸਤੇ।
ਮਤਲਬ ਤੁਹਾਡੀ ਨਜ਼ਰ 'ਚ ਗੁਨੇਗਾਰ ਨਹੀਂ ਹੈਗੇ ਉਹ?
ਅਸੀਂ ਤਾਂ ਸੇਵਾ ਨਹੀਂ ਜੀ, ਮੇਰਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੁੰਦਾ ਜੀ। ਮੈਂ ਇਸ ਦਰ ਦਾ ਸੇਵਾਦਾਰ ਹਾਂ ਜੀ। ਸਾਡੇ ਕੋਲ ਕੋਈ ਵੀ ਆਵੇ, ਹਰ ਕਿਸੇ ਨੂੰ ਅਸੀਂ ਉਹਦਾ ਆਏ ਨੂੰ ਮੱਥਾ ਟਿਕਾਉਣਾ ਵਾ, ਉਹਦਾ ਖਿਆਲ ਕਰਨਾ। ਜੇ ਕੋਈ ਕੋਲ ਸਮਾਂ ਘੱਟ ਆ, ਉਹਨੂੰ ਉਹਨੂੰ ਸਮੇਂ ਵੱਲ ਅੱਗੇ ਕੇ ਕਿਹਾ ਤੇ ਉਹਨੂੰ ਕਰਨਾ ਹੈ। ਬਾਕੀ ਉਹ ਨਾ ਉਹ ਦੱਸ ਸਕਦੇ ਜੀ।
ਜਿਵੇਂ ਕਿ ਅੱਜ ਇੱਕ ਜੁਲਾਈ ਦਾ ਦਿਨ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਲਈ ਇੱਕ ਵੱਡਾ ਦਿਨ ਹੋਇਆ। ਅੱਜ ਦੇ ਦਿਨ ਸ਼੍ਰੋਮਣੀ ਅਕਾਲੀ ਦਲ ਦਾ ਉਹ ਬਾਗੀ ਧੜਾ ਜੋ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਨਾ ਕਬੂਲਦਾ ਹੋਇਆ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਗਿਆ ਤੇ ਉਹਨਾਂ ਨੇ ਕਿਤੇ ਨਾ ਕਿਤੇ ਇਹ ਮੰਗਾਂ ਰੱਖੀਆਂ ਕਿ ਲੀਡਰਸ਼ਿਪ ਦੇ ਵਿੱਚ ਬਦਲਾਅ ਕੀਤਾ ਜਾਵੇ। ਖਾਸ ਕਰਕੇ ਸਿੱਧਾ ਉਹਨਾਂ ਦਾ ਜਿਹੜਾ ਵਾਰ ਸੀ ਉਹ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਉੱਪਰ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਬਦਲਿਆ ਜਾਵੇ ਤੇ ਖਾਸ ਕਰਕੇ ਉਹ ਭੁੱਲਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਈਆਂ, ਉਹ ਗਲਤੀਆਂ, ਉਹਨਾਂ ਦੀ ਮਾਫੀ ਮੰਗੀ ਜਾਵੇ। ਤਾਂ ਸੁਖਬੀਰ ਸਿੰਘ ਬਾਦਲ ਹਾਲਾਂਕਿ ਇਸ ਗੱਲ ਦੇ ਉੱਪਰ ਅੜੇ ਹੋਏ ਨੇ। ਸੁਖਬੀਰ ਸਿੰਘ ਬਾਦਲ ਦਾ ਧੜਾ, ਉਹਨਾਂ ਨੇ ਕਿਤੇ ਨਾ ਕਿਤੇ ਇਸ ਬਾਗੀ ਧੜੇ ਦੇ ਉੱਪਰ ਬਹੁਤ ਸਾਰੇ ਇਲਜ਼ਾਮ ਲਾਏ ਕਿ ਇਹ ਬੀਜੇਪੀ ਦੀ ਚੱਕ ਹੈ ਜਾਂ ਹੋਰ ਗੱਲਾਂ ਬਾਤਾਂ ਵਿਰੋਧੀਆਂ ਦੇ ਹੱਥ ਚੜ੍ਹ ਗਏ ਨੇ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਦੇ ਵਿੱਚੋਂ ਦੀ ਹੁੰਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ, ਜਿਹਦੇ ਵਿੱਚ ਪ੍ਰੇਮ ਸਿੰਘ ਚੰਦੂ ਮਾਜਰਾ, ਬੀਬੀ ਜੰਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ, ਸੁਰਜੀਤ ਸਿੰਘ ਰੱਖੜਾ, ਚਰਨਜੀਤ ਸਿੰਘ ਬਰਾੜ ਤੇ ਹੋਰ ਵੀ ਕਈ ਲੀਡਰ ਜਿਹੜੇ ਅੱਜ ਇੱਕ ਜੁਲਾਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੇ ਤੇ ਉਹਨਾਂ ਨੇ ਆਪਣਾ ਇੱਕ ਲਿਖਤੀ ਮਾਫੀਨਾਮਾ ਸ਼੍ਰੀ ਜਥੇਦਾਰ ਸਾਹਿਬ ਨੂੰ ਦਿੱਤਾ ਤੇ ਨਾਲ ਹੀ ਉਹ ਅਕਾਲ ਤਖਤ ਸਾਹਿਬ ਵਿਖੇ ਉਹਨਾਂ ਨੇ ਆਪਣੀ ਸਰਕਾਰ ਦੇ ਸਮੇਂ ਹੋਈਆਂ ਭੁੱਲਾਂ ਦੀ ਗਲਤੀ ਗਲਤੀਆਂ ਦੀ ਮਾਫੀ ਮੰਗੀ ਤੇ ਆਪਣੇ ਆਪ ਨੂੰ ਕਿਤੇ ਨਾ ਕਿਤੇ ਉਹਨਾਂ ਨੇ ਇਸ ਗੱਲ ਲਈ ਵੀ ਮਨਜ਼ੂਰ ਸਮਝਿਆ ਕਿ ਜੋ ਸਾਡੀ ਸਰਕਾਰ ਵੇਲੇ ਭੁੱਲਾਂ ਹੋਈਆਂ, ਭਾਵੇਂ ਉਹ ਬੇਸ਼ੱਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਘਟਨਾ ਹੋਈ ਆ, ਭਾਵੇਂ ਉਹ ਬਰਗਾੜੀ ਕਾਂਡ ਹੋਇਆ, ਭਾਵੇਂ ਉਹ ਕੋਟਕਪੂਰਾ ਦੇ ਵਿੱਚ ਸਿੱਖ ਸੰਗਤਾਂ ਦੇ ਉੱਪਰ ਗੋਲੀ ਚੱਲੀ ਆ ਤੇ ਭਾਵੇਂ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਸਿੰਘ ਨੂੰ ਮਾਫੀ ਜੋ ਦਿੱਤੀ ਗਈ, ਇਸ ਤਰ੍ਹਾਂ ਦੀਆਂ ਜੋ ਘਟਨਾਵਾਂ ਹੋਈਆਂ ਬੀਤੇ ਸਮੇਂ ਦੇ ਵਿੱਚ ਅਕਾਲੀ ਸਰਕਾਰ ਵੇਲੇ, ਉਹਨਾਂ ਦੀ ਮਾਫੀ ਦੀ ਜਿਹੜੀ ਅੱਜ ਲਿਖਤੀ ਮਾਫੀਨਾਮਾ ਉਹ ਬਾਗੀ ਆਗੂਆਂ ਨੇ, ਅਕਾਲੀ ਦਲ ਦੇ ਬਾਗੀ ਆਗੂਆਂ ਨੇ ਅੱਜ ਜਥੇਦਾਰ ਸਾਹਿਬ ਨੂੰ ਦਿੱਤਾ ਤੇ ਨਾਲ ਹੀ ਉਹਨਾਂ ਨੇ ਅਰਦਾਸ ਕੀਤੀ ਕਿ ਅਸੀਂ ਉਸ ਵੇਲੇ ਸਰਕਾਰ ਦੇ ਵਿੱਚ ਮੌਜੂਦ ਸਾਂ ਤੇ ਅਸੀਂ ਵੀ ਆਪਣੇ ਆਪ ਨੂੰ ਕਿਤੇ ਨਾ ਕਿਤੇ ਗੁਨਾਹਗਾਰ ਮੰਨਦੇ ਹਾਂ, ਤੇ ਉਹਨਾਂ ਨੇ ਮਾਫੀ ਮੰਗੀ। ਤੇ ਉਸ ਤੋਂ ਬਾਅਦ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਕੀ ਇਸ ਤੇ ਪ੍ਰਤੀਕਰਮ ਹੋਵੇਗਾ, ਉਹ ਕਿੰਨੇ ਦਿਨਾਂ ਤੱਕ ਜਿਹੜਾ ਇਸ ਦਾ ਨੋਟਿਸ ਲੈਂਦੇ ਆ, ਉਹਨਾਂ ਨੂੰ ਕੋਈ ਧਾਰਮਿਕ ਸਜ਼ਾ ਲਾਉਂਦੇ ਆ ਜਾਂ ਉਹਨਾਂ ਨੂੰ ਮਾਫ ਕੀਤਾ ਜਾਂਦਾ ਜਾਂ ਸਿੱਖ ਸੰਗਤ ਦੇ ਵਿੱਚ ਖੜਾ ਕੇ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਏਗਾ, ਇਹ ਦੇਖਣਾ ਹੋਵੇਗਾ। ਫਿਲਹਾਲ ਜਿੱਦਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਕਿ ਪਹਿਲਾਂ ਉਹ ਜਥੇਦਾਰ ਸਾਹਿਬ ਨੂੰ ਮਿਲੇ, ਜਥੇਦਾਰ ਨੂੰ ਸਾਹਿਬ ਨੂੰ ਮਿਲਣ ਤੋਂ ਬਾਅਦ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਉਹਨਾਂ ਨੇ ਅਰਦਾਸ ਕੀਤੀ, ਉਸ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ ਵਿਖੇ ਉਹ ਮੱਥਾ ਟੇਕਣਗੇ ਤੇ ਉਸ ਤੋਂ ਬਾਅਦ ਪਰਿਕਰਮਾ ਹੁੰਦੇ ਹੋਏ ਉਹ ਇੱਥੇ ਪਹੁੰਚਣਗੇ। ਜਦ ਵੀ ਪਹੁੰਚਦੇ ਆ ਅਕਾਲੀ ਆਗੂ ਤਾਂ ਉਹਨਾਂ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਅੰਮ੍ਰਿਤਸਰ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅੱਜ ਮਾਫੀਨਾਮਾ ਦੇਣ ਲਈ ਅਕਾਲੀ ਦਲ ਦਾ ਬਾਗੀ ਧੜਾ ਪਹੁੰਚਿਆ।
ਕੀ ਕਹਿਣਾ ਜੀ, ਅੱਜ ਇੱਥੇ ਪਹੁੰਚੇ ਹੋ ਤੁਸੀਂ, ਅਕਾਲ ਤਖਤ ਸਾਹਿਬ ਨੂੰ ਖਿਮਾ ਯਾਚਨਾ ਦਿੱਤੀ ਔਰ ਅਰਦਾਸ ਲਿਖੀ ਹੈ।
ਧੱਕਾ ਨਾ ਮਾਰੋ ਯਾਰ, ਧੱਕਾ ਨਾ ਮਾਰੋ।
ਅੱਜ ਪਿਛਲੇ ਸਮੇਂ ਦੇ ਵਿੱਚ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਦੇ ਵਿੱਚ ਜੋ ਕਿਤੇ ਕੁਤਾਹੀ ਹੋਈ, ਕਮੀ ਰਹੀ, ਗਲਤੀਆਂ ਹੋਈਆਂ, ਉਹਨਾਂ ਦੀ ਨੂੰ ਰੋਕਣ ਦੇ ਵਿੱਚ ਅਸੀਂ ਸਫਲ ਨਾ ਹੋ ਸਕੇ ਅਕਾਲੀ ਲੀਡਰਸ਼ਿਪ ਦਾ ਹਿੱਸਾ ਹੁੰਦੇ ਹੋਏ, ਉਹਦੀ ਖੀਮਾ ਜਾਚਕਾ ਦੇ ਲਈ ਅਸੀਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਪੇਸ਼ ਹੋ ਕੇ ਆਪਣੀ ਬੇਨਤੀ ਕੀਤੀ ਆ ਔਰ ਮੰਗ ਕੀਤੀ ਆ ਕਿ ਸਾਨੂੰ ਜਿਹੜੀ ਵੀ ਕੋਈ ਗਲਤੀ ਹੋਈ ਆ, ਕਿਉਂਕਿ ਸਾਡੇ ਗੁਰੂ ਦਾ ਵੀ ਹੁਕਮ ਆ ਵੀ ਅੱਖਾਂ ਦੇ ਸਾਹਮਣੇ ਕੋਈ ਗਲਤੀ ਹੋਵੇ ਉਹਨੂੰ ਚੁੱਪ ਕਰਕੇ ਦੇਖੀ ਜਾਣਾ, ਉਹ ਵੀ ਗਲਤੀ ਹੁੰਦੀ ਆ। ਸੋ ਇਸ ਲਈ ਅਸੀਂ ਉਹਦੀ ਖਿਮਾ ਜਾਚਕਾ ਲਈ ਅੱਜ ਜਥੇਦਾਰ ਸਾਹਿਬ ਨੂੰ ਅਰਜ਼ੀ ਦੇ ਕੇ ਆਏ।
ਚੰਦੂ ਮਾਜਰਾ ਸਾਹਿਬ, ਸਾਰੇ ਜਣੇ ਇਹ ਗੱਲ ਕਹਿ ਰਹੇ ਆ, ਖਾਸ ਕਰਕੇ ਤੁਹਾਡੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਾਂ ਸਾਰੇ ਇਹੀ ਗੱਲ ਕਹਿ ਰਹੇ ਆ ਕਿ ਪਿਛਲੇ ਦਸ ਸਾਲਾਂ ਤੋਂ ਜਦੋਂ ਸੱਤਾ ਦੇ ਵਿੱਚ ਸੀਗੇ ਜਾਂ ਪੱਚੀ ਸਾਲ ਪਹਿਲਾਂ ਸੀਗੇ, ਜਦੋਂ ਇਹ ਗਲਤੀਆਂ ਹੋਈਆਂ ਉਦੋਂ ਕਿਉਂ ਨਹੀਂ ਚੇਤਾ ਆਇਆ, ਉਦੋਂ ਕਿਉਂ ਨਹੀਂ ਅਸਤੀਫੇ ਦਿੱਤੇ?
ਇਹੀ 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 ਤਾਂ ਮਾਫੀ ਮੰਗਣ ਲਈ ਆਏ ਆ, ਇਹੀ ਤਾਂ ਅਸੀਂ ਕਹਿ ਰਹੇ ਆ ਵੀ ਅਸੀਂ ਪੁਆਇੰਟ ਆਊਟ ਕਰਨ ਦੇ ਬਾਵਜੂਦ ਵੀ ਇਹ ਇਹ ਵੀ ਅਸੀਂ ਸਫਲ ਨਹੀਂ ਹੋ ਸਕੇ ਉਹ ਗਲਤੀਆਂ ਦਰੁਸਤ ਕਰਨ ਦੇ ਵਿੱਚ।
ਜੀ। ਹੂੰ
ਇਸੇ ਗਲਤੀ ਦਾ ਅਸੀਂ ਗਲਤੀ ਮਤਲਬ ਮੰਨ ਕੇ ਮੰਨਣ ਲਈ ਉਹਦੀ ਮਾਫੀ ਮੰਗਣ ਲਈ ਆਏ ਆ।
ਉਹਦਾ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰ ਕੌਣ ਹੈ?
ਹੁਣ
ਤੁਸੀਂ ਇਹਨੂੰ ਮੰਨਦੇ ਹੋ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੰਨਦੇ ਹੋ, ਸ਼੍ਰੋਮਣੀ ਅਕਾਲੀ ਦਲ ਸਾਰੇ ਨੂੰ ਮੰਨਦੇ ਹੋ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੰਨਦੇ ਹੋ?
ਦੇਖੋ ਦੇਖੋ ਅੱਜ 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 ਜਿਸ ਅਸੀਂ ਅਸੀਂ ਲਿਖਤੀ ਤੌਰ ਤੇ ਸਾਰਾ ਕੁਝ ਦਿੱਤਾ ਹੋਇਆ, ਜਿਹਦੀ ਜਿਹਦੀ ਜਿੰਨੀ ਜਿੰਨੀ ਗਲਤੀ ਆ ਉਹ ਜਥੇਦਾਰ ਸਾਹਿਬ ਨੇ ਫੈਸਲਾ ਕਰਨਾ ਕਿਹਦੀ ਕਿੰਨੀ ਗਲਤੀ ਆ ਔਰ ਕਿਵੇਂ ਉਹ ਕਿੰਨੀ ਕੁ ਪੰਥਕ ਰਹੁ ਰੀਤਾਂ ਅਨੁਸਾਰ ਉਸ ਸਜ਼ਾ ਦਾ ਹੱਕਦਾਰ ਆ, ਤੇ ਉਹ ਪੰਥਕ ਰਹੁ ਰੀਤਾਂ ਅਨੁਸਾਰ ਅਸੀਂ ਕਿਹਾ ਅਸੀਂ ਸਜ਼ਾ ਭੁਗਤਣ ਨੂੰ ਤਿਆਰ ਆ।
ਤੇ ਸੰਗਤ ਸੰਗਤ ਤੋਂ
ਭਾਜਪਾ ਦੇ ਏਜੰਟ ਜੀ,
ਹਾਂਜੀ,
ਠਹਿਰ ਕੇ ਕਿੱਦਾਂ ਜਾਓਗੇ ਤੁਸੀਂ ਹੁਣ?
ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਭਾਜਪਾ ਦੇ ਏਜੰਟ ਕਿਹਾ ਜਾ ਰਿਹਾ ਤੁਹਾਨੂੰ।
ਦੇਖੋ ਅੱਜ ਅਸੀਂ ਕਿਸੇ ਤਰ੍ਹਾਂ ਦਾ ਅੱਜ ਕਿਸੇ ਕਿਸਮ ਦਾ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ ਜੀ।
ਤੁਹਾਨੂੰ ਏਜੰਟਾਂ ਦਾ ਨਾਮ ਦਿੱਤਾ ਜਾ ਰਿਹਾ।
ਸਦਕੇ ਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਪਿਛਲੀਆਂ ਗੁਨਾਹਾਂ ਦੀ ਮਾਫੀ ਮੰਗਣਾ ਭਾਰਤੀ ਜਨਤਾ ਪਾਰਟੀ ਜਾਂ ਕਿਸੇ ਪਾਰਟੀ ਦਾ ਏਜੰਟ ਹੋਣਾ, ਤਾਂ ਉਹਨਾਂ ਨੂੰ ਮੁਬਾਰਕ ਆ ਜਿਹੜੇ ਕਹਿਣ ਵਾਲੇ ਆ। ਪਰ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣ ਤੇ ਕਿਸੇ ਨੂੰ ਚਿੰਤਾ ਨਹੀਂ ਹੋਣੀ ਚਾਹੀਦੀ, ਕਿਸੇ ਨੂੰ ਗਲਤ ਮਤਲਬ ਇਹਦਾ ਗੁੱਸਾ ਨਹੀਂ ਕਰਨਾ ਚਾਹੀਦਾ, ਬਲਕਿ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਵੀ ਅਸੀਂ ਅਰਦਾਸ ਕੀਤੀ ਆ ਕਿ ਪੰਥ ਦੀ ਚੜ੍ਹਦੀ ਕਲਾ ਲਈ, ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਵੀ ਗੁਰੂ ਤੇ ਗੁਰੂ ਦਾ ਪੰਥ ਸਾਨੂੰ ਬਖਸ਼ੇ ਤੇ ਅੱਗੇ ਨੂੰ ਗੁਰੂ ਸਾਨੂੰ ਸਮੱਤ ਬਖਸ਼ੇ, ਤਾਕਤ ਬਖਸ਼ੇ, ਤਾਂ ਕਿ ਪੰਥ ਦੀ ਇਹ ਜਥੇਬੰਦੀ ਜਿਹੜੀ ਅਰਸ਼ ਤੋਂ ਫਰਸ਼ ਤੇ ਆ ਗਈ, ਜਿਹਨੂੰ ਬਹੁਤ ਵੱਡਾ ਖੋਰਾ ਲੱਗਿਆ, ਸਾਡੇ ਨਾਲ ਗੁਰੂ ਵੀ ਨਾਰਾਜ਼, ਗੁਰੂ ਦਾ ਪੰਥ ਵੀ ਨਾਰਾਜ਼, ਔਰ ਅੱਜ ਗੁਰੂ ਤੋਂ ਵੀ ਮਾਫੀ ਮੰਗਣ ਲਈ, ਗੁਰੂ ਦੇ ਪੰਥ ਤੋਂ ਵੀ ਮਾਫੀ ਮੰਗਣ ਲਈ ਅਸੀਂ ਇਸ ਮਹਾਨ ਪਵਿੱਤਰ ਸਥਾਨ ਤੇ ਪਹੁੰਚੇ ਹਾਂ। ਔਰ ਉਹ ਤੋਂ ਬਾਅਦ ਅਸੀਂ ਇਹ ਵੀ ਅਰਦਾਸ ਕੀਤੀ ਹੈ ਹੁਣ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਕਿ ਗੁਰੂ ਸਾਨੂੰ ਸ਼ਕਤੀ ਬਖਸ਼ੇ, ਸਮੱਤ ਬਖਸ਼ੇ, ਅਸੀਂ ਪੰਥ ਦੀ ਚੜ੍ਹਦੀ ਕਲਾ ਲਈ, ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਹਿੱਸਾ ਪਾ ਸਕੀਏ।
ਗਿਆਨੀ ਹਰਪ੍ਰੀਤ
ਅੱਜ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲਿਆ ਸਰ, ਅੱਜ ਅੰਮ੍ਰਿਤਪਾਲ ਦੇ ਪਰਿਵਾਰ ਨੂੰ
ਸਿੰਘ ਦਾ ਚਿਹਰਾ ਕਿਵੇਂ ਦੇਖ ਰਹੇ ਹੋ?
ਅਗਲੇ ਪ੍ਰਧਾਨ ਕੌਣ ਹੋ ਸਕਦੇ?
ਗਿਆਨੀ ਹਰਪ੍ਰੀਤ ਸਿੰਘ ਦਾ ਚਿਹਰਾ ਤੁਸੀਂ ਪ੍ਰਧਾਨ ਵਾਸਤੇ ਕਿਵੇਂ ਦੇਖ ਰਹੇ ਹੋ?
ਅੱਜ ਅੱਜ ਤਾਂ ਅੱਜ ਤਾਂ ਸਿਰਫ ਖਿਮਾ ਜਾਚਕਾ ਲਈ ਆਏ ਹਾਂ। ਖਿਮਾ ਜਾਚਕ ਤੋਂ ਬਾਅਦ ਆਪਣੀ ਸੁਰਖਰੂ ਹੋ ਕੇ ਫਿਰ ਅਸੀਂ ਪੰਥ ਦੀ ਜਥੇਬੰਦੀ ਨੂੰ ਮਜ਼ਬੂਤ ਕਰਨ ਲਈ ਜਿਹੜੀ ਲਹਿਰ ਉਹ ਚਲਾਵਾਂਗੇ।
ਅੱਜ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਕੀ ਕਹਿਣਾ ਚਾਹੁੰਦੇ? ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲ ਕੇ
ਉਹ ਤਾਂ ਅੰਮ੍ਰਿਤਪਾਲ ਹੋਰਾਂ ਦੇ ਪਰਿਵਾਰ ਨੂੰ ਤਾਂ ਸਿਰਫ ਅਸੀਂ ਸ਼ਿਸ਼ਟਾਚਾਰ ਦੇ ਤੌਰ ਤੇ ਗਏ ਸੀ, ਔਰ ਕਿਉਂਕਿ ਅੱਜ ਕੋਈ ਰਾਜਸੀ ਗੱਲ ਨਹੀਂ ਕਿਸੇ ਤਰ੍ਹਾਂ ਦੀ ਵੀ ਕੀਤੀ।
ਜਥੇਦਾਰ ਸਾਹਿਬ ਦਾ
ਤੇ ਲੋਕਾਂ ਦੀ ਕਚਹਿਰੀ ਚ ਹੁਣ ਕਿੱਦਾਂ ਜਾ ਰਹੇ ਹੋ ਜੀ?
ਲੋਕਾਂ ਦੀ ਕਚਹਿਰੀ ਵਿੱਚ ਪਹਿਲਾਂ ਅਸੀਂ ਆਪਣੀ ਸੁਰਖਰੂ ਹੋ ਕੇ ਇਹ ਜੋ ਕੁਝ ਪਿੱਛੇ ਹੋਇਆ ਗਲਤ, ਉਹ ਤੋਂ ਮਾਫੀ ਲੈ ਕੇ ਫਿਰ ਜੋ ਅਰਦਾਸ ਕੀਤੀ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕਿ ਖਾਲਸਾ ਪੰਥ ਦੀ ਇਸ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਤੇ ਮਜ਼ਬੂਤ ਕਰਨ ਲਈ ਗੁਰੂ ਸਾਨੂੰ ਸਮੱਤ ਬਖਸ਼ੇ, ਗੁਰੂ ਸਾਨੂੰ ਸ਼ਕਤੀ ਬਖਸ਼ੇ। ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਜਿਹੜੇ ਇਸ ਗੱਲ ਤੇ ਮਤਲਬ ਗੁੱਸੇ ਹੋ ਰਹੇ ਨੇ, ਇਸ ਗੱਲ ਤੇ ਇਤਰਾਜ਼ ਕਰ ਰਹੇ ਨੇ, ਇਸ ਗੱਲ ਤੇ ਕਿਸੇ ਦੇ ਏਜੰਟ ਕਹਿ ਰਹੇ ਨੇ, ਮਤਲਬ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਪੰਥ ਦੀ ਚੜ੍ਹਦੀ ਕਲਾ ਲਈ ਤੇ ਇਸ ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਜੇ ਯੋਗਦਾਨ ਨਹੀਂ ਪਾ ਸਕਦੇ ਤਾਂ ਘੱਟੋ ਘੱਟ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਣ ਵਾਲਿਆਂ ਤੇ ਚਿੰਤਾ ਨਾ ਕਰਨ, ਇਤਰਾਜ਼ ਨਾ ਕਰਨ।
ਜੇਕਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਅਸਤੀਫਾ ਨਾ ਦਿੱਤਾ ਫੇਰ ਕੀ ਕਰੋਗੇ? ਜੇਕਰ ਅਸਤੀਫਾ ਉਹਨਾਂ ਨੇ ਨਾ ਦਿੱਤਾ ਕੁਝ ਆਪਣੀ ਪ੍ਰਧਾਨਗੀ ਤੋਂ, ਤਾਂ ਅੱਗੋਂ ਕੀ ਐਕਸ਼ਨ ਹੋਊਗਾ?
ਦੇਖੋ, ਇਹ ਤਾਂ ਸਾਡਾ ਤਾਂ ਜਥੇਦਾਰ ਸਾਹਿਬ ਤੇ ਡਿਪੈਂਡ ਕਰਦਾ ਵੀ ਜਥੇਦਾਰ ਸਾਹਿਬ।
ਪੰਜ ਬਾਣੀਆਂ ਆਉਂਦੀਆਂ ਹੋਣਗੀਆਂ, ਗਾਤਰੇ, ਕਿਰਪਾਨ ਤੇ ਪੰਜ ਕਕਾਰਾਂ ਦਾ ਧਾਰਨੀ ਹੋਊਗਾ।
ਸੁਖਬੀਰ ਸਿੰਘ ਬਾਦਲ ਹੋਰਾਂ ਨੇ ਤਾਂ ਅੰਮ੍ਰਿਤ ਛਕ ਕੇ ਵੀ ਬਾਅਦ ਚੋਂ ਕਕਾਰ ਜਿਹੜੇ ਬਾਰੇ ਤੁਸੀਂ
ਮੈਂ ਉਹਨਾਂ ਬਾਰੇ ਉਹਨਾਂ ਮੈਂ ਨਿੱਜੀ ਤੌਰ ਤੇ ਕਿਸੇ ਬਾਰੇ ਕੋਈ ਨਹੀਂ ਗੱਲ।
ਨਹੀਂ, ਇਹ ਤਾਂ ਅੰਮ੍ਰਿਤ ਦੀ ਗੱਲ ਆ ਜੀ, ਕੋਈ ਨਿੱਜੀ ਗੱਲ ਥੋੜੀ ਆ।
ਮੈਂ ਨਹੀਂ ਕਹਿਣਾ ਚਾਹੁੰਦਾ ਕਿ ਅੰਮ੍ਰਿਤ ਅੰਮ੍ਰਿਤ ਤਾਂ ਹਰ ਇੱਕ ਬੰਦੇ ਨੂੰ ਛਕਣਾ, ਅੰਮ੍ਰਿਤ ਹਰ ਅੰਮ੍ਰਿਤ ਹਰ ਇੱਕ ਸਿੱਖ ਵਾਸਤੇ ਛਕਣਾ ਜ਼ਰੂਰੀ ਆ, ਪੰਜ ਕਕਾਰ ਰੱਖਣੇ ਜ਼ਰੂਰੀ ਆ ਔਰ ਉਹ ਹਰ ਸਿੱਖ ਦਾ।
ਜਾ ਕੇ ਅੰਮ੍ਰਿਤ ਛਕਿਆ ਉਹਨਾਂ ਨੇ।
ਗਿਆਨੀ ਹਰਪ੍ਰੀਤ ਸਿੰਘ ਜੀ ਦਾ ਨਾਮ ਵਿਚਾਰਿਆ ਜਾ ਰਿਹਾ।
ਅੰਮ੍ਰਿਤ ਦਾ ਕੀ ਉਹਨੂੰ ਹੱਕ ਹੈਗਾ ਅਕਾਲੀ ਦਲ ਦਾ ਪ੍ਰਧਾਨ ਰਹਿਣ ਦਾ?
ਨਹੀਂ, ਮੈਂ ਵੇਖੋ, ਇਹ ਤੁਸੀਂ ਜਾ ਕੇ ਉਹਨਾਂ ਨੂੰ ਪੁੱਛੋ
ਜੀ। ਜਥੇਦਾਰ ਜੀ, ਗਿਆਨੀ ਹਰਪ੍ਰੀਤ ਸਿੰਘ ਜੀ ਦਾ ਨਾਮ ਵਿਚਾਰਿਆ ਜਾ ਰਿਹਾ।
ਸਿਰਫ ਪੰਜ ਪ੍ਰਧਾਨੀਆਂ ਹੀ ਬਣਾਉਣੀ, ਕਿਸੇ ਨੂੰ ਇਕੱਲੇ ਨੂੰ ਪ੍ਰਧਾਨ ਨਹੀਂ ਬਣਾਉਣਾ ਇੱਥੇ ਔਰ ਉਹ ਫੈਸਲਾ ਪੰਜ ਪ੍ਰਧਾਨੀ ਕਰਿਆ ਕਰੂਗੀ।
ਜੀ। ਜੀ।
ਜੋ ਵੀ ਫੈਸਲੇ ਆ, ਕਲੈਕਟਿਵ ਲੀਡਰਸ਼ਿਪ ਹੋਊਗੀ, ਸਾਂਝੀ ਲੀਡਰਸ਼ਿਪ ਹੋਊਗੀ, ਜਿਹੜੇ ਫੈਸਲੇ ਜਿਹੜੇ ਆ ਕਰੂਗੀ ਸਾਂਝੀ ਲੀਡਰਸ਼ਿਪ ਕਰੂਗੀ।
ਅੱਜ ਤੁਸੀਂ ਮਾਫੀਨਾਮਾ ਦਿੱਤਾ, ਉਸ ਤੋਂ ਬਾਅਦ ਪ੍ਰਤੀਕਰਮ ਕੀ ਰਿਹਾ ਜਥੇਦਾਰ ਸਾਹਿਬ ਦਾ?
ਨਾ ਕੋਈ ਨਹੀਂ, ਉਹ ਤਾਂ ਉਹਨਾਂ ਲੈ ਲਿਆ, ਬੜੇ ਉਹ ਸੈਟੀਸਫਾਈ ਨੇ, ਅਸੀਂ ਵੀ ਸੈਟੀਸਫਾਈ ਹਾਂ ਔਰ ਸਹੀ ਫੈਸਲਾ ਕਰਨਗੇ ਉਹ।
ਜੀ ਜੀ। ਤਾਂ ਕਿਤੇ ਨਾ ਕਿਤੇ ਉਮੀਦ ਹੈ ਉਹਨਾਂ ਆਗੂਆਂ ਨੂੰ ਕਿ ਸਹੀ ਫੈਸਲੇ ਹੋਣਗੇ। ਜਥੇਦਾਰ ਸਾਹਿਬ ਦਾ ਪ੍ਰਤੀਕਰਮ ਪੋਜ਼ਿਟਿਵ ਰਿਹਾ, ਉਹਨਾਂ ਨੇ ਕਿਹਾ, ਤੇ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਿੱਖ ਸਿਆਸਤ ਦੇ ਵਿੱਚ ਵੱਡੇ ਫੈਸਲੇ ਹੋਣਗੇ। ਕੋਈ ਇੱਕ ਪ੍ਰਧਾਨ ਨਹੀਂ ਬਣਾਇਆ ਜਾਵੇਗਾ, ਪੰਜ ਪ੍ਰਧਾਨਗੀ ਦੀ ਇਹਨਾਂ ਨੇ ਗੱਲ ਕੀਤੀ ਆ, ਕਿਸੇ ਇੱਕ ਦੇ ਨਾਮ ਤੇ ਮੋਹਰ ਨਹੀਂ ਲੱਗੂਗੀ ਭਵਿੱਖ ਦੇ ਵਿੱਚ। ਇਹ ਕਿਤੇ ਨਾ ਕਿਤੇ ਮਸਲੇ ਉੱਭਰ ਕੇ ਆਏ ਆ ਸ਼੍ਰੋਮਣੀ ਅਕਾਲੀ ਦਲ ਦੀ ਸਿੱਖ ਸਿਆਸਤ ਦੇ ਵਿੱਚ, ਤੇ ਕਹਿ ਸਕਦੇ ਹਾਂ ਕਿ ਅੱਜ ਦਾ ਦਿਨ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦੇ ਵਿੱਚ।
ਕਿਉਂਕਿ ਉਹਨਾਂ ਨੇ
ਬਣਾਉਣ ਦੀ ਕੋਈ ਲੋੜ ਨਹੀਂ। ਅਸੀਂ ਇਸੇ ਅਕਾਲੀ ਦਲ ਦੀ ਮਜ਼ਬੂਤੀ ਲਈ, ਇਸੇ ਅਕਾਲੀ ਦਲ ਨੂੰ ਤਗੜਾ ਕਰਨ ਲਈ ਅੱਜ ਅਰਦਾਸ ਕੀਤੀ ਆ, ਕੋਈ ਨਵਾਂ ਅਕਾਲੀ ਦਲ ਬਣਾਉਣ ਲਈ ਨਹੀਂ।
ਜਲੰਧਰ
ਪਰ ਲੱਗਦਾ ਕਿ
ਚੰਦੂਮਾਜਰਾ ਸਾਹਿਬ,
ਜਲੰਧਰ 'ਚ ਜਿਸ ਤਰ੍ਹਾਂ ਤੱਕੜੀ ਦਾ ਉਹਨਾਂ ਨੇ ਕਿਹਾ ਕਿ ਅਸੀਂ ਆਪਣਾ ਸਿੰਬਲ ਵਾਪਸ ਲੈ ਰਹੇ ਸੁਖਬੀਰ ਸਿੰਘ ਬਾਦਲ ਵੱਲੋਂ, ਕੀ ਲੱਗਦਾ ਨਹੀਂ ਕਿ ਜ਼ਰੂਰਤ ਪੈ ਸਕਦੀ ਹੈ ਜੀ ਨਵੇਂ ਅਕਾਲੀ ਦਲ ਦੀ?
ਦੇਖੋ ਦੇਖੋ ਅੱਜ ਅਸੀਂ ਹੁਣ ਜਲੰਧਰ ਚੱਲੇ ਆ। ਵੈਸੇ ਅੱਜ ਅਸੀਂ ਹੋਰ ਤਾਂ ਕੁਝ ਨਹੀਂ ਕਹਿਣਾ ਚਾਹੁੰਦੇ, ਪਰ ਜਲੰਧਰ ਵਾਲੀ ਜਿਹੜੀ ਚੋਣ ਆ, ਇੱਕ ਵਿਧਵਾ ਔਰਤ, ਇੱਕ ਔਰਤ ਹੋਵੇ, ਵਿਧਵਾ ਹੋਵੇ ਔਰ ਜਿਹਦੇ ਪਤੀ ਨੇ ਪੰਥ ਲਈ, ਪੰਥ ਦੀ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਲਈ ਸਾਰਾ ਜੀਵਨ ਲਾਇਆ ਹੋਵੇ, ਉਸ ਔਰਤ ਦੀ ਮਦਦ ਤੇ ਅਸੀਂ ਜਾਣਾ ਔਰ ਉਹਦੀ ਸਪੋਰਟ ਦੀ ਥਾਂ ਕਿਸੇ ਹੋਰ ਪਾਰਟੀ ਦੀ ਸਪੋਰਟ ਕਰਨਾ, ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਵਿਰੁੱਧ ਕਾਰਵਾਈ ਆ।
ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ
ਜੋ ਧਾਰਮਿਕ ਸਜ਼ਾ ਲੱਗਦੀ ਹੈ ਤਾਂ ਆਓਗੇ ਕਿੱਦਾਂ?
ਧਾਰਮਿਕ ਸਜ਼ਾ ਜੇ।
ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ, ਹਾਂ ਬਸ ਜ਼ਰੂਰ।
ਜੀ, ਚੰਦੂਮਾਜਰਾ ਸਾਹਿਬ, ਜਥੇਦਾਰ ਸਾਹਿਬ ਦਾ ਕੀ ਪ੍ਰਤੀਕਰਮ ਰਿਹਾ ਅੱਜ?
ਜਥੇਦਾਰ ਸਾਹਿਬ ਨੇ ਸਾਡੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ ਔਰ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀ ਜਿਹੜੀ ਬੇਨਤੀ ਆ ਉਹਨੂੰ ਪ੍ਰਵਾਨ ਕਰਨ।
ਕੀ ਇਸ ਤੋਂ ਬਾਅਦ ਜਥੇਦਾਰ ਸਾਹਿਬ ਉਮੀਦ ਹੈ ਵੀ ਸੁਖਬੀਰ ਸਿੰਘ ਬਾਦਲ ਜੀ ਨੂੰ ਇੱਥੇ ਤਲਬ ਕਰਨਗੇ ਔਰ ਉਹਨਾਂ ਸਾਰਿਆਂ ਦੇ ਮਾਫੀਨਾਮੇ ਹੋਣਗੇ?
ਦੇਖੋ, ਅਸੀਂ ਉਮੀਦ ਕਰਕੇ ਗਏ ਆ, ਵਿਸ਼ਵਾਸ ਕਰਕੇ ਗਏ ਆ, ਸਾਨੂੰ ਪੂਰੀ ਆਸ ਆ, ਵਿਸ਼ਵਾਸ ਆ ਕਿ ਜਥੇਦਾਰ ਸਾਹਿਬ ਪੰਥਕ ਹਿੱਤਾਂ ਲਈ ਫੈਸਲਾ ਲੈਣਗੇ।
ਲੱਗਦਾ ਵੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਬਦਲਿਆ ਜਾਵੇਗਾ?
ਚੰਦੂਮਾਜਰਾ ਸਾਹਿਬ, ਬਾਦਲ ਧੜੇ ਵੱਲੋਂ ਕੋਈ ਮਿਲਣ ਦੀ ਗੱਲਬਾਤ ਹੋਈ ਹੈ?
ਹਾਂਜੀ, ਨਹੀਂ ਕਿਸੇ ਧੜੇ ਧੁੜੇ ਦੀ ਕੋਈ ਗੱਲ ਨਹੀਂ, ਅਸੀਂ ਤਾਂ ਸਿਰਫ ਨਿਰੋਲ ਪੰਥਕ ਹਿੱਤਾਂ ਲਈ, ਪੰਥਕ ਵਿਚਾਰਧਾਰਾ ਲਈ ਆਏ ਆ।
ਬਾਦਲ ਧੜੇ ਵੱਲੋਂ ਕੋਈ ਸੱਦਾ ਆਇਆ ਮੁਲਾਕਾਤ ਦਾ? ਰੁਕ ਜਾਓ ਜੀ, ਰੁਕ ਜਾਓ।
ਤੇ ਕੁਦਰਤੀ ਤੌਰ ਤੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਆਓ ਤੇ ਫਿਰ ਹੋਰ ਕਿਸੇ ਵਿਅਕਤੀ ਵਿਸ਼ੇਸ਼ ਦੀ ਤਾਂ ਗੱਲ ਨਹੀਂ ਹੁੰਦੀ।
ਗਿਆਨੀ ਹਰਪ੍ਰੀਤ ਸਿੰਘ ਨਾਲ ਕੋਈ ਗੱਲਬਾਤ ਹੋਈ ਹੁਣ, ਮੁਲਾਕਾਤ ਹੋਈ?
ਨਹੀਂ, ਕੋਈ ਹੁਣ ਨਹੀਂ ਹੋਈ ਕੋਈ
ਉਹ ਕਹਿੰਦੇ ਵੀ ਜੇ ਤੁਸੀਂ ਇਕੱਠੇ ਹੋ ਕੇ ਆਓਗੇ ਮੈਂ ਵਿਚਾਰ ਲੂੰਗਾ ਵੀ ਪ੍ਰਧਾਨ।
ਨਾ। ਉਹਨਾਂ ਦੀ ਦੇਖੋ, ਹਰ ਪੰਥਦਾਰ ਦੀ ਜੀ, ਪੰਥ ਹਿਤੈਸ਼ੀ ਦੀ ਇਹੀ ਇੱਛਾ ਕਿ ਸ਼੍ਰੋਮਣੀ ਅਕਾਲੀ ਦਲ ਖੇਰੂ ਖੇਰੂ ਨਹੀਂ ਹੋਣਾ ਚਾਹੀਦਾ, ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਵਿੱਚ ਅਕਾਲੀ ਰਹੁ ਰੀਤਾਂ, ਅਕਾਲੀ ਮਰਿਆਦਾ ਤੇ ਪੰਥਕ ਸਿਧਾਂਤ ਤੇ ਪਹਿਰਾ ਦੇਣ ਵਾਲੇ ਲੋਕ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ, ਜਿਨ੍ਹਾਂ ਨੇ ਦੁੱਖ ਸਹੇ, ਆਪਣੇ ਪਿੰਡੇ ਤੇ ਦਰਦ ਹੰਢਾਏ, ਉਹਨਾਂ ਲੋਕਾਂ ਦੇ ਹੀ ਸ਼੍ਰੋਮਣੀ ਅਕਾਲੀ ਦਲ ਵਿੱਚ ਜਗ੍ਹਾ ਮਿਲੇ ਤਾਂ ਪੰਥ ਤੇ ਪੰਥ ਦੀ ਜਥੇਬੰਦੀ ਤਕੜੀ ਹੋ ਕੇ ਤੁਰੇਗੀ, ਸਾਡਾ ਵਿਸ਼ਵਾਸ ਆ। ਤੇ ਇਹਦੇ ਲਈ ਹੀ ਅਸੀਂ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਆ ਔਰ ਸਾਨੂੰ ਆਸ ਆ ਕਿ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਉਹ ਲੋਕ ਹੀ ਆਉਣਗੇ, ਕਿਉਂਕਿ ਸਮਾਂ ਐਸਾ ਆ ਗਿਆ ਕਿ ਖਾਲਸਾ ਪੰਥ ਐਸੀਆਂ ਉਮੀਦਾਂ ਕਰ ਰਿਹਾ ਜਿਹੜੀਆਂ ਉਮੀਦਾਂ ਦੀ ਆਸ ਦੇ ਵਿੱਚ ਅੱਜ ਅਸੀਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ ਆ।
ਆਗਾਮੀ ਕੀ ਪ੍ਰੋਗਰਾਮ ਹੋਣਗੇ ਤੁਹਾਡੇ?
ਕੰਮ ਇਹ ਅੱਜ ਤਾਂ ਜਥੇਦਾਰ ਸਾਹਿਬ ਦੇ ਕਚਹਿਰੀ 'ਚ ਫੈਸਲਾ, ਉਹਦੀ ਉਡੀਕ ਕਰਾਂਗੇ।
ਕਿਉਂਕਿ ਸੁਖਬੀਰ ਬਾਦਲ ਤੁਹਾਡੇ ਬਾਰੇ ਇਹ ਕਹਿੰਦੇ ਨੇ ਕਿ ਸੁਖਬੀਰ ਬਾਦਲ ਇਹ ਕਹਿੰਦੇ ਨੇ ਕਿ ਤੁਹਾਨੂੰ ਬੀਜੇਪੀ ਨੇ ਪਲੋਟ ਕੀਤਾ।
ਮੈਂ ਅੱਜ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਵੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਅਰਦਾਸ ਕਰਨਾ ਅਕਾਲੀ ਦਲ ਦੀ ਮਜ਼ਬੂਤੀ ਲਈ, ਕੀ ਇਹ ਬੀਜੇਪੀ ਦੀ ਸਾਜ਼ਿਸ਼ ਆ? ਤੇ ਜੇ ਕੋਈ ਕੀਤੀਆਂ ਗਲਤੀਆਂ ਦੀ ਮਾਫੀ ਮੰਗਦਾ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ, ਕੀ ਇਹ ਬੀਜੇਪੀ ਦੀ ਸਾਜ਼ਿਸ਼ ਆ? ਤੇ ਮੈਂ ਸਮਝਦਾ ਕਿ ਉਹ ਕੀ ਕਰਦੇ ਰਹੇ ਇਹਨਾਂ ਤੇ ਮੈਂ ਅੱਜ ਇੱਥੇ ਆਣ ਕੇ, ਕਿਉਂਕਿ ਅੱਜ ਕੋਈ ਸਿਆਸੀ ਗੱਲ ਨਹੀਂ ਕਰਨਾ ਚਾਹੁੰਦਾ, ਪਰ ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ ਵੀ ਗੁਰੂ ਘਰ ਆ ਕੇ ਗੁਰੂ ਤੋਂ ਮਾਫੀ ਮੰਗਣ, ਗੁਰੂ ਦੇ ਪੰਥ ਤੋਂ ਮਾਫੀ ਮੰਗਣ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਇਤਰਾਜ਼ ਨਹੀਂ ਕਰਨਾ ਚਾਹੀਦਾ।
ਚਿੱਠੀ ਦੇ ਵਿੱਚ ਮਾਫੀ ਦੀ ਗੱਲ ਕੀਤੀ ਗਈ ਹੈ ਜੀ, ਚੰਦੂ ਮਾਜਰਾ ਸਾਹਿਬ, ਮਾਫੀ ਦੀ ਗੱਲ ਕੀਤੀ ਗਈ ਹੈ, ਕੀ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਮਾਫੀ ਮੰਗ ਲਈ ਸੀ?
ਹਾਂਜੀ।
ਸਿੰਘ ਚੰਦੂ ਮਾਜਰਾ ਹੁਣੇ-ਹੁਣੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਬਾਹਰ ਆ ਰਹੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਤੇ ਖਿਮਾ ਜਾਚਨਾ ਕੀਤੀ, ਲਿਖਤੀ ਤੌਰ ਤੇ ਮਾਫੀਨਾਮਾ ਦਿੱਤਾ ਤੇ ਉਸ ਤੋਂ ਬਾਅਦ ਪ੍ਰੈਸ ਨੂੰ ਐਡਰੈਸ ਹੁੰਦਿਆਂ ਉਹਨਾਂ ਨੇ ਇੱਕ ਸਾਫ਼ ਕੀਤਾ ਕਿ ਅਸੀਂ ਕੋਈ ਵੱਖਰਾ ਅਕਾਲੀ ਦਲ ਨਹੀਂ ਬਣਾਉਣਾ, ਉਸੇ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ। ਹਾਂ, ਉਹਨਾਂ ਨੇ ਮਾਫੀ ਦੀ ਗੱਲ ਜ਼ਰੂਰ ਕੀਤੀ ਕਿ ਉਹ ਘਟਨਾਵਾਂ ਜਿਹੜੀਆਂ ਅਕਾਲੀ ਦਲ ਦੀ ਸਰਕਾਰ ਵੇਲੇ ਹੋਈਆਂ, ਭਾਵੇਂ ਉਹ ਗੁਰੂ ਸਾਹਿਬ ਦੀ ਬੇਅਦਬੀ ਦੀ ਘਟਨਾ ਹੈ, ਸਿੱਖ ਸੰਗਤ ਦੇ ਉੱਪਰ ਗੋਲੀ ਚੱਲਣਾ ਹੈ ਜਾਂ ਗੁਰਮੀਤ ਰਾਮ ਰਹੀਮ ਸਿੰਘ ਜਿਹੜੇ ਡੇਰਾ ਮੁਖੀ ਨੇ ਉਹਨਾਂ ਨੂੰ ਮਾਫੀ ਦੇਣਾ ਆਦਿ ਘਟਨਾਵਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਦੀ ਜਿਹੜੀ ਹੈਗੀ ਆ ਮਾਫੀ ਖਿਮਾ ਜਾਚਨਾ ਕੀਤੀ। ਉਹਨਾਂ ਦੇ ਨਾਲ ਸੁਰਜੀਤ ਸਿੰਘ ਰੱਖੜਾ, ਬੀਬੀ ਜਗੀਰ ਕੌਰ, ਚਰਨਜੀਤ ਸਿੰਘ ਬਰਾੜ, ਪਰਮਿੰਦਰ ਸਿੰਘ ਢੀਂਡਸਾ ਆਦਿ ਲੀਡਰ ਸਨ ਤੇ ਉਹਨਾਂ ਨੇ ਕਿਹਾ ਕਿ ਇਸ ਤੋਂ ਬਾਅਦ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਫੈਸਲਾ ਲੈਣਗੇ ਸਾਨੂੰ ਸਿਰ ਮੱਥੇ ਮਨਜ਼ੂਰ ਆ। ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰਦੇ ਨੇ ਜਾਂ ਨਹੀਂ, ਇਹ ਭਵਿੱਖ ਦੀਆਂ ਗੱਲਾਂ ਨੇ। ਫਿਲਹਾਲ ਅੱਜ ਜਿਹੜਾ ਹੈਗਾ ਉਹਨਾਂ ਵੱਲੋਂ ਇੱਕ ਸਮਾਗਮ ਰੱਖਿਆ ਗਿਆ। ਇਸ ਤੋਂ ਬਾਅਦ ਉਹ ਜਲੰਧਰ ਜਿਮਨੀ ਚੋਣ ਦੇ ਵਿੱਚ ਜੋ ਬੀਬੀ ਉੱਥੋਂ ਚੋਣਾਂ ਦੇ ਵਿੱਚ ਉੱਠੇ ਨੇ, ਜਿਹਦੇ ਵਿੱਚ ਲਈ ਉਹ ਸਪੋਰਟ ਦੇ ਵਿੱਚ ਖੜੇ ਨੇ, ਜਿਨ੍ਹਾਂ ਦਾ ਸਮਰਥਨ ਵਾਪਸ ਲੈ ਲਿਆ ਸੁਖਬੀਰ ਸਿੰਘ ਬਾਦਲ ਨੇ, ਇਹ ਕਹਿੰਦੇ ਅਸੀਂ ਸਮਰਥਨ ਕਰਾਂਗੇ। ਸੋ ਇਹ ਸਾਰੀਆਂ ਗੱਲਾਂ ਬਾਤਾਂ ਉੱਭਰ ਕੇ ਆਈਆਂ। ਕੈਮਰਾਮੈਨ ਸੁਰਜੀਤ ਦੇ ਨਾਲ ਅੰਮ੍ਰਿਤਸਰ ਤੋਂ ਮੈਂ ਹਰਜਿੰਦਰ ਸਿੱਧੂ।